ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ ਕਿ ਉਸ ਸਮੇਂ ਲੋਕ ਕਿਸੇ ਵੀ ਨਵੇਂ ਕੰਮ ਦੀ ਸ਼ੁਰੂਆਤ ਜਦੋਂ ਕਰਦੇ ਸਨ ਤਾਂ ਪੰਡਤਾਂ ਦੇ ਕੋਲ ਜਾਇਆ ਕਰਦੇ ਸੀ। ਪੰਡਤਾਂ ਨੂੰ ਕਹਿੰਦੇ ਸੀ ਕਿ ਵੇਖੋ, ਮੇਰਾ ਇਹ ਜਿਹੜਾ ਕੰਮ ਹੈ ਇਹ ਕਿਵੇਂ ਦਾ ਰਹੇਗਾ। ਤਾਂ ਪੰਡਤ ਜੰਤਰੀ ਚੁੱਕ ਕੇ ਦੱਸਦਾ ਕਿ ਇਹ ਘਟਨਾ ਵਾਪਰ ਸਕਦੀ ਹੈ, ਇਹ ਕੰਮ ਮਾੜਾ ਹੋ ਸਕਦਾ ਹੈ। ਲੋਕ ਪੰਡਤ ਨੂੰ ਕਹਿੰਦੇ, ਫਿਰ ਇਸ ਤੋਂ ਦੱਸੋ ਕਿਵੇਂ ਬਚਿਆ ਜਾ ਸਕਦਾ ਹੈ, ਉਹ ਕੋਈ ਉਪਾਅ ਦੱਸੋ। ਪੰਡਤ ਸਭ ਨੂੰ ਕਹਿੰਦੇ ਕਿ 1 ਕਿਲੋ ਕਣਕ, ਦਾਲ, ਚੌਲ, ਮਾਂਹ, ਜੌਂ ਅਤੇ ਬਾਜਰਾ, ਮੱਕੀ, ਇਹ ਸਭ 1 ਕਿਲੋ ਲੈ ਕੇ ਆਓ ਤੇ ਇੱਕ ਛੋਟੀ ਜਿਹੀ ਚਾਟੀ ਵੀ ਲੈ ਕੇ ਆਓ, ਜੋ ਕਿ ਮਿੱਟੀ ਦੇ ਘੜੇ ਵਾਂਗ ਬਣੀ ਹੁੰਦੀ ਸੀ, ਉੱਤੇ ਇੱਕ ਚੱਪਣੀ ਨਾਲ ਲੈ ਕੇ ਆਇਓ। ਅੱਧੀ ਅੱਧੀ ਮੁੱਠ ਸਭ ਦਾਲਾਂ, ਚੌਲ, ਅਨਾਜ ਸਭ ਉਸ ਵਿੱਚ ਪਾ ਕੇ ਤੇ ਰੱਖ ਦਿੰਦੇ। ਲਾਲ ਰੰਗ ਦੇ ਕੱਪੜੇ ਦੇ ਨਾਲ ਉਹਦਾ ਉੱਤੋਂ ਮੂੰਹ ਬੰਨ੍ਹ ਦਿੱਤਾ ਜਾਂਦਾ ਤੇ ਕਹਿੰਦੇ ਕਿ ਆਉਂਦੀ ਸੰਗਰਾਂਦ ਜਾਂ ਫਿਰ ਮੱਸਿਆ ਜਾਂ ਪੁੰਨਿਆ, ਜੋ ਵੀ ਸ਼ੁਭ ਦਿਨ ਜਿਸ ਦੇ ਬਾਰੇ ਉਹ ਪੁੱਛ ਪੜਤਾਲ ਕਰ ਰਹੇ ਸਨ, ਜਾਣਨਾ ਚਾਹੁੰਦੇ ਸਨ, ਇਹ ਚੀਜ਼ ਨੂੰ ਤੁਸੀਂ ਆਪਣੇ ਸਿਰ ਤੋਂ ਵਾਰ ਕੇ ਤੇ ਆਪਣੇ ਘਰ ਵਿੱਚ ਰੱਖ ਲਿਓ ਆਉਂਦੀ ਸੰਗਰਾਂਦ, ਮੱਸਿਆ, ਪੁੰਨਿਆ ਤੱਕ, ਭਾਵ ਕਿ ਉਸ ਦਿਨ ਤੱਕ ਜਿਸ ਦਿਨ ਦੇ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਤੁਹਾਡਾ ਇਹ ਦਿਨ, ਇਹ ਮਹੀਨਾ ਜਾਂ ਫਿਰ ਸਾਲ ਕਿਵੇਂ ਦਾ ਰਹੇਗਾ। ਇਸ ਨਾਲ ਕੀ ਹੋਵੇਗਾ ਕਿ ਤੁਹਾਡਾ ਜਿਹੜਾ ਮਾੜਾ ਸਮਾਂ ਹੈ ਉਹ ਇਸ ਦੇ ਵਿੱਚ ਆ ਕੇ ਸਮਾ ਜਾਵੇਗਾ। ਜੋ ਵੀ ਪਹਿਲਾ ਮਨੁੱਖ ਇਹਨੂੰ ਟੱਕਰੇਗਾ ਤੇ ਮਾੜਾ ਸਮਾਂ ਉਹਨੂੰ ਲੱਗ ਜਾਵੇਗਾ। ਇਸ ਨੂੰ ਤੁਸੀਂ ਰਸਤੇ ਦੇ ਵਿੱਚ ਰੱਖਣਾ ਹੈ ਜਿੱਥੋਂ ਸਾਰੇ ਲੰਘਦੇ ਹੋਣ। ਉਸ ਸਮੇਂ ਬਹੁਤ ਗਿਣਤੀ ਦੇ ਲੋਕ ਇਹੀ ਕੰਮ ਕਰਿਆ ਕਰਦੇ ਸਨ। ਕਹਿੰਦੇ ਸਾਰੇ ਰਾਹ ਹੀ ਐਵੇਂ ਟੂਣੇ ਟੱਪੇ ਨਾਲ ਭਰੇ ਹੁੰਦੇ ਸਨ। ਅੰਮ੍ਰਿਤ ਵੇਲੇ ਲੋਕ ਜਦੋਂ ਗੁਰੂ ਘਰੇ ਜਾਂਦੇ ਤਾਂ ਸਾਰਾ ਰਾਹ ਐਵੇਂ ਹੀ ਭਰਿਆ ਹੁੰਦਾ, ਲੰਘਣ ਲਈ ਵੀ ਥਾਂ ਨਹੀਂ ਸੀ ਹੁੰਦੀ। ਅੰਮ੍ਰਿਤ ਵੇਲੇ ਹਨੇਰਾ ਹੋਣ ਕਾਰਨ ਪੈਰ ਤੇ ਠੋਕਰ ਲੱਗ ਜਾਂਦੀ ਸੀ ਤਾਂ ਕਿਹਾ ਜਾਂਦਾ ਸੀ ਕਿ ਮਨ ਦੇ ਵਿੱਚ ਡਰ ਆ ਜਾਂਦਾ ਸੀ, ਭੈ ਆ ਜਾਂਦਾ ਸੀ ਕਿ ਹੁਣ ਇਹ ਜਿਹੜੀ ਚਾਟੀ ਹੈ ਇਹ ਮੇਰੇ ਪੈਰਾਂ ਨੂੰ ਟਕਰਾ ਗਈ ਹੈ, ਹੁਣ ਇਹ ਮਾੜਾ ਸਮਾਂ ਮੇਰੇ ਤੇ ਆ ਗਿਆ ਹੈ, ਉਦੋਂ ਅਸੀਂ ਕੀ ਕਰੀਏ, ਹੁਣ ਇਹ ਮਾੜਾ ਗ੍ਰਹਿ ਸਾਨੂੰ ਚਿੰਬੜ ਗਿਆ ਹੈ, ਉਸ ਨਾਲੋਂ ਤਾਂ ਲੱਥ ਗਿਆ ਜਿਹੜਾ ਆਪਣੇ ਕਰਕੇ ਇਹ ਸਾਰਾ ਸਾਨੂੰ ਲਾ ਦਿੱਤਾ, ਹੁਣ ਕੀ ਕੀਤਾ ਜਾਵੇ। ਉਸ ਸਮੇਂ ਸਾਰੀ ਸੰਗਤ ਇਕੱਠੀ ਹੋ ਕੇ ਤੇ ਗੁਰੂ ਅਰਜਨ ਦੇਵ ਜੀ ਦੇ ਪਾਸ ਗਈ। ਸਾਰੀ ਗੱਲਬਾਤ ਦੱਸੀ ਕਿ ਐਵੇਂ ਗ੍ਰਹਿ ਲਾਹ ਕੇ ਤੇ ਸਾਡੇ ਤੇ ਪਾ ਦਿੰਦੇ ਨੇ, ਤਾਂ ਉਹ ਚਾਟੀ ਦੇ ਵਿੱਚ ਸਾਰੇ ਅਨਾਜ ਪਾ ਕੇ ਤੇ ਰਸਤੇ ਤੇ ਰੱਖ ਦਿੰਦੇ ਹਨ ਤੇ ਹੁਣ ਸਵੇਰ ਵੇਲੇ ਅੰਮ੍ਰਿਤ ਵੇਲੇ ਰਾਹ ਵਿੱਚ ਪਤਾ ਨਹੀਂ ਲੱਗਦਾ, ਉਹ ਸਾਡੇ ਨਾਲ ਟਕਰਾ ਜਾਂਦੀ ਹੈ ਤੇ ਉਹ ਮਾੜਾ ਸਮਾਂ ਸਾਨੂੰ ਲੱਗ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਨੇ ਉਸ ਸਮੇਂ baaranmaah ਦੀ gurbani ਸੰਗਤ ਨੂੰ ਦਿੱਤੀ।
ਕਿ ਸੰਗਰਾਂਦ ਵਾਲੇ ਦਿਨ ਜੋ ਸਿੱਖ 12 ਵਾਰ ਇਹ ਪਾਠ ਕਰੇਗਾ, ਜੋ ਦੇਗ ਬਣਾ ਸਕਦਾ ਹੈ ਉਹ ਬਣਾਓ ਤੇ ਗੁਰੂ ਘਰ ਲੈ ਕੇ ਜਾਓ, ਉਹਦੇ ਮਹੀਨੇ ਤੇ ਸਾਰੀ ਸਾੜ ਸਤੀ ਆਪੇ ਖਤਮ ਹੋ ਜਾਵੇਗੀ। ਜੋ ਵੀ ਇਹ ਕੰਮ ਕਰੇਗਾ, ਪੂਰਾ ਮਹੀਨਾ ਉਸ ਨੂੰ ਕੋਈ ਉਸ ਦਾ ਕੁਝ ਵੀ ਨਹੀਂ ਵਿਗਾੜ ਸਕੇਗਾ। ਉਸ ਦਿਨ ਤੋਂ ਬਾਅਦ ਅੰਮ੍ਰਿਤ ਵੇਲੇ ਸ੍ਰੀ ਦਰਬਾਰ ਸਾਹਿਬ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਣ ਲੱਗਾ। ਸਾਰੇ ਗੁਰੂ ਘਰਾਂ ਵਿੱਚ baaranmaah ਦਾ ਪਾਠ ਦਿਨ ਸਰਵਣ ਕੀਤਾ ਜਾਣ ਲੱਗਾ ਤੇ ਸੰਗਤਾਂ ਵੀ ਹੁੰਮ ਹੁਮਾ ਕੇ ਪਹੁੰਚਦੀਆਂ ਤੇ ਪਾਠ ਸਰਵਣ ਕਰਿਆ ਕਰਦੀਆਂ। ਘਰਾਂ ਵਿੱਚ ਇਹ ਪਾਠ ਹੋਣ ਲੱਗਾ। ਹੁਣ ਆਪਾਂ ਸਭ ਨੂੰ ਸੰਗਤ ਜੀ ਸੰਗਰਾਂਦ ਵਾਲੇ ਦਿਨ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਨਿਤਨੇਮ ਦੇ ਨਾਲ baaranmaah ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ। ਇਸ ਲਈ ਥੱਲੇ ਚੌਂਕੜਾ ਲਗਾ ਕੇ ਬੈਠੋ, ਦੇਗ ਤਿਆਰ ਕਰੋ, ਗੁਰੂ ਘਰ ਬਣਾ ਕੇ ਲੈ ਕੇ ਜਾਓ। ਇੱਕ ਦਿਨ ਪਹਿਲਾਂ ਰਸਤ ਜ਼ਰੂਰ ਦੇ ਕੇ ਆਓ ਤੇ ਦੇਗ ਤੁਹਾਡੇ ਸਾਰੇ ਦੁੱਖ ਕੱਟ ਦਿੰਦੀ ਹੈ। ਇਸ ਦਿਨ ਸਾਰਾ ਪਰਿਵਾਰ ਗੁਰਦੁਆਰਾ ਸਾਹਿਬ ਜਾਓ। ਦੇਗ ਜਾਂ ਰਸਤ ਤੁਸੀਂ ਜੋ ਵੀ ਲੈ ਕੇ ਜਾ ਸਕਦੇ ਹੋ ਜ਼ਰੂਰ ਜਾਓ। ਥੋੜਾ ਵੱਧ ਵੀ ਕੋਈ ਇੱਥੇ ਮਾਪ ਤੋਲ ਨਹੀਂ, ਸ਼ਰਧਾ ਭਾਵਨਾ ਹੀ ਮਨੁੱਖ ਦੀ ਇੱਥੇ ਮਾਇਨੇ ਰੱਖਦੀ ਹੈ। ਇਹ ਨਹੀਂ ਕਿ ਤੁਸੀਂ ਰਸਤ ਥੋੜੀ ਲੈ ਕੇ ਚੱਲੇ ਹੋ, ਜ਼ਿਆਦਾ ਲੈ ਕੇ ਚੱਲੇ ਹੋ, ਇਹਦਾ ਕੋਈ ਵੀ ਨਹੀਂ ਹੁੰਦਾ। ਭਾਵੇਂ ਏਦਾਂ ਕੁਝ ਵੀ ਨਹੀਂ ਹੁੰਦਾ, ਭਾਵੇਂ ਮੁੱਠ ਹੀ ਲੈ ਕੇ ਚਲੇ ਜਾਓ, ਸਿਰਫ ਤੁਹਾਡੀ ਸ਼ਰਧਾ ਹੀ ਕਬੂਲ ਹੋਣੀ ਹੈ। ਜੋ ਪ੍ਰੇਮੀ ਆਪਣੇ ਘਰੋਂ ਦੇਗ ਤਿਆਰ ਕਰਕੇ ਲੈ ਕੇ ਜਾਣਾ ਚਾਹੁੰਦੇ ਨੇ, ਪਹਿਲਾਂ ਕੜਾਹੀ ਸਾਫ਼ ਕਰੋ, ਚੁੱਲ੍ਹਾ ਚੰਗੀ ਤਰ੍ਹਾਂ ਸਾਫ਼ ਕਰੋ, ਪੈਰਾਂ ਵਿੱਚ ਜੋੜਾ ਨਹੀਂ ਹੋਣਾ ਚਾਹੀਦਾ, ਇੱਕ ਪਾਸੇ ਉਤਾਰ ਕੇ ਰੱਖ ਦਿਓ। japjisahib ਦਾ ਪਾਠ ਕਰੋ, ਵਿੱਚ ਗੱਲਾਂ ਬਾਤਾਂ ਨਾ ਕਰੋ। ਐਵੇਂ ਦਾ ਪ੍ਰਸ਼ਾਦ ਬਣਾ ਕੇ ਫੇਰ ਹੀ ਤੁਸੀਂ ਗੁਰੂ ਘਰ ਲੈ ਕੇ ਜਾਓ। ਗੁਰੂ ਘਰ ਤੋਂ ਜੋ ਪ੍ਰਸ਼ਾਦ ਜਿੰਨਾ ਮਿਲੇ ਓਨਾ ਹੀ ਲਵੋ, ਬਾਰ-ਬਾਰ ਨਾ ਲਵੋ। ਕਿਹਾ ਜਾਂਦਾ ਹੈ ਕਿ ਜੋ ਆਪਾਂ ਅਰਦਾਸ ਜਾਂ ਇਹ ਦੇਗ ਕਰਾਉਂਦੇ ਹਾਂ ਤਾਂ ਇਹ ਆਪਾਂ ਆਪਣੀਆਂ ਹਰ ਤਰ੍ਹਾਂ ਦੇ ਦੁੱਖ ਰੋਗ ਦੂਰ ਕਰਨ ਲਈ ਹੁੰਦਾ ਹੈ, ਤਾਂ ਪਰਮਾਤਮਾ ਹਿੱਸੇ ਵੰਡੇ। ਜਿਹੜਾ ਪ੍ਰਸ਼ਾਦ ਹੁੰਦਾ ਹੈ, ਕਿਹਾ ਜਾਂਦਾ ਹੈ ਕਿ ਉਹ ਥੋੜਾ ਥੋੜਾ, ਜਿਵੇਂ ਮੰਨ ਲਓ ਕਿ ਬੜਾ ਸਾਰਾ ਕਿਸੇ ਨੂੰ ਦੁੱਖ ਸੀ, ਉਹਨੇ ਅਰਦਾਸ ਕਰਵਾਈ, ਪ੍ਰਸ਼ਾਦ ਤਾਂ ਉਹ ਮਾਸਾ ਮਾਸਾ ਕਰਕੇ ਉਹ ਫੋੜੇ ਫਿੰਸੀਆਂ ਰੋਗ ਥੋੜਾ ਥੋੜਾ ਵੰਡਿਆ ਗਿਆ, ਉਹਦਾ ਦੁੱਖ ਕੱਟਿਆ ਗਿਆ। ਤੇ ਐਵੇਂ ਹੀ ਉਹ ਬਾਰ-ਬਾਰ ਪ੍ਰਸ਼ਾਦ ਨੂੰ ਨਾ ਲਵੋ। ਜਿੰਨਾ ਇੱਕ ਵਾਰ ਤੁਹਾਨੂੰ ਮਿਲੇ ਉਸੇ ਨਾਲ ਹੀ ਤੁਸੀਂ ਸਬਰ ਤੇ ਸੰਤੋਖ ਰੱਖੋ। ਮੱਥਾ ਟੇਕ ਕੇ ਗੁਰੂ ਘਰੋਂ ਬਾਹਰ ਨਾ ਆਓ, ਉੱਥੇ ਬੈਠ ਕੇ ਪਾਠ ਵੀ ਸਰਵਣ ਕਰਿਆ ਕਰੋ। ਘਰ ਵਿੱਚ ਕੋਈ ਵੀ ਮਾੜਾ ਪਦਾਰਥ ਨਾ ਲੈ ਕੇ ਆਓ। ਉਂਝ ਤਾਂ ਕਿਸੇ ਦਿਨ ਨਾ ਲੈ ਕੇ ਆਓ, ਪਰ ਹੌਲੀ ਹੌਲੀ ਪਰਮਾਤਮਾ ਮੱਤ ਬਖਸ਼ਣ ਕਿ ਕਿਸੇ ਦਿਨ ਵੀ ਨਹੀਂ ਲੈ ਕੇ ਆਉਂਗੇ। ਇਸ ਦਿਨ ਮਾਤਾਵਾਂ ਭੈਣਾਂ ਸਾਰਿਆਂ ਨੂੰ ਸਤਿਕਾਰ ਦਿਓ, ਫਿਰ ਪਰਮਾਤਮਾ ਨੇ ਹੀ ਸੋਝੀ ਦੇਣੀ ਹੈ ਤੇ ਆਪਾਂ ਸਭ ਦਾ ਇੱਜ਼ਤ ਸਤਿਕਾਰ ਕਰਾਂਗੇ। ਸੰਗਰਾਂਦ ਵਾਲੇ ਦਿਨ 7 ਵਜੇ ਤੱਕ ਚੁੱਪ ਦਾ ਦਾਨ ਬਖਸ਼ੋ, ਕਿਸੇ ਬਾਰੇ ਮਾੜਾ ਨਾ ਸੋਚੋ। ਹੋ ਸਕੇ ਤਾਂ 7 ਵਜੇ ਤੱਕ ਬਸ ਚੁੱਪ ਹੋ ਕੇ ਉਸ ਪਰਮਾਤਮਾ ਦੇ ਨਾਲ ਜੁੜੋ, ਤਾਂ ਸਿਰਫ ਵਾਹਿਗੁਰੂ ਵਾਹਿਗੁਰੂ ਹੀ ਬੋਲੋ। ਕਿਸੇ ਭੁੱਖੇ ਦਾ ਢਿੱਡ ਜ਼ਰੂਰ ਭਰੋ, ਭਾਵ ਕਿ ਤੁਸੀਂ ਪ੍ਰਸ਼ਾਦਾ ਬਣਾ ਕੇ ਕਿਸੇ ਜ਼ਰੂਰਤਮੰਦ ਨੂੰ ਜ਼ਰੂਰ ਦਿਓ। ਆਪਾਂ ਜਿੱਥੇ ਵੀ ਰਹਿੰਦੇ ਹਾਂ, ਆਸ-ਪਾਸ ਕੋਈ ਨਾ ਕੋਈ ਐਵੇਂ ਦਾ ਜ਼ਰੂਰ ਲੱਭੇਗਾ, ਇਸ ਲਈ ਉਹਨਾਂ ਦਾ ਢਿੱਡ ਜ਼ਰੂਰ ਭਰਿਆ ਕਰੋ ਜਿਨ੍ਹਾਂ ਦਾ ਆਪਾਂ ਭਰ ਸਕਦੇ ਹਾਂ।
ਉਹਨਾਂ ਦਾ ਢਿੱਡ ਹੀ ਆਪਣੀ ਅਸੀਸ ਦੁੱਖ ਦਲਿੱਦਰ ਦੂਰ ਕਰੇਗਾ। ਉਹਨਾਂ ਦੀ ਅਸੀਸ ਹੀ ਆਪਣੇ ਦੁੱਖ ਦਲਿੱਦਰ ਦੂਰ ਕਰਨ ਵਿੱਚ ਬਹੁਤ ਮਦਦ ਕਰਦੀ ਹੈ। ਕਿਸੇ ਬਾਰੇ ਮਾੜਾ ਨਾ ਬੋਲੋ। ਸਾਰਾ ਪਰਿਵਾਰ ਗੁਰੂ ਘਰ ਉੱਥੇ ਜਾ ਕੇ ਝਾੜੂ ਦੀ ਸੇਵਾ, ਬਰਤਨਾਂ ਦੀ ਸੇਵਾ, ਕਿਸੇ ਵੀ ਤਰ੍ਹਾਂ ਦੀ ਜਿਹੜੀ ਵੀ ਸੇਵਾ ਮਿਲਦੀ ਹੈ ਜ਼ਰੂਰ ਕਰੋ। ਜੇਕਰ ਲੰਗਰ ਛਕਣਾ ਹੈ ਤਾਂ ਘਰੋਂ ਜਿਹੜਾ ਰਸਦ ਜਾਂ ਮਾਇਆ ਜ਼ਰੂਰ ਭੇਟਾ ਕਰੋ। ਲੰਗਰ ਜ਼ਰੂਰ ਛਕੋ, ਡੋਲੇ ਲਿਫਾਫੇ ਨਾ ਭਰੋ। ਜੋ ਐਵੇਂ ਕਰਦਾ ਹੈ ਪੂਰਾ ਮਹੀਨਾ ਫਿਰ ਉਹਨਾਂ ਦਾ ਸੁੱਖਾਂ ਨਾਲ ਬਤੀਤ ਹੁੰਦਾ ਹੈ। ਇੱਕ ਗੱਲ ਸੰਗਤ ਜੀ ਹਮੇਸ਼ਾ ਯਾਦ ਰੱਖੋ, ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਜਪਦੇ ਹਾਂ, ਫਿਰ ਸਾਰਾ ਦਿਨ ਆਪਣੇ ਘਰ ਰਿਜ਼ਕ ਤੇ ਬਰਕਤ ਦੇ ਨਾਲ ਆਪਾਂ ਨੂੰ ਨਿਵਾਜਿਆ ਮਿਲਦਾ ਹੈ। ਕਹਿੰਦੇ ਹਨ ਕਿ ਜੋ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਲੈਂਦੇ ਨੇ, ਫਿਰ ਕਹਿੰਦੇ ਉਹਦੇ ਘਰ ਸਵੇਰੇ ਬਰਕਤ ਤੇ ਮਾਇਆ ਆ ਕੇ ਬੈਠ ਜਾਂਦੀ ਹੈ। ਉਹਦਾ ਸਾਰਾ ਦਿਨ ਸੁੱਖਾਂ ਨਾਲ ਲੰਘਦਾ ਹੈ ਤੇ ਉਹਨਾਂ ਦੀ ਜਿਹੜੀ ਜ਼ੁਬਾਨ ਤੇ ਰਸਨਾ ਕਹਿੰਦੇ ਉਹ ਵੀ ਸੱਚ ਆ ਕੇ ਬੈਠ ਜਾਂਦਾ ਹੈ। ਇਸ ਲਈ ਸਿਆਣੇ ਕਹਿੰਦੇ ਹਨ ਕਿ ਹਮੇਸ਼ਾ ਮਿੱਠਾ ਬੋਲੋ, ਨਿਮਰਤਾ ਦੇ ਨਾਲ ਬੋਲੋ। ਜਿਹੜਾ ਮਿੱਠਾ ਬੋਲਦਾ ਹੈ, ਨਿਮਰਤਾ ਦੇ ਨਾਲ ਬੋਲਦਾ ਹੈ, ਉਹਦੇ ਲਈ ਕੋਈ ਵੀ ਚੀਜ਼ ਬੇਕਾਨੀ ਨਹੀਂ ਹੁੰਦੀ। ਫਿਰ ਆਪਣੇ ਹੌਲੀ ਹੌਲੀ ਆਸ-ਪਾਸ ਦੇ ਲੋਕ ਵੀ ਨਿਮਰਤਾ ਤੇ ਮਿਠਾਸ ਦੇ ਨਾਲ ਤੁਹਾਡੇ ਆਪਣੇ ਹੋ ਜਾਂਦੇ ਨੇ। ਇਹ ਛੋਟੀਆਂ-ਛੋਟੀਆਂ ਗੱਲਾਂ ਨੇ ਜੋ ਵੀ ਆਪਣੇ ਜੀਵਨ ਦੇ ਵਿੱਚ ਅਪਣਾਉਂਦੇ ਹਨ, ਉਹਨਾਂ ਦੇ ਘਰ ਸੁੱਖ ਅਤੇ ਬਰਕਤ ਵਾਸ ਕਰਦੀ ਹੈ। ਹੁਣ ਇਹ ਆਪਾਂ ਤੇ ਹੈ ਕਿ ਕਰਨਾ ਤੇ ਆਪਾਂ ਆਪਣੇ ਘਰ ਦੇ ਸੁੱਖ ਬਰਕਤ ਚਾਹੁੰਦੇ ਹਾਂ ਜਾਂ ਫਿਰ ਦੁੱਖ ਚਾਹੁੰਦੇ ਹਾਂ। ਹਰ ਕੋਈ ਸੁੱਖ ਹੀ ਚਾਹੁੰਦਾ ਹੈ। ਫਿਰ ਛੋਟੀਆਂ-ਛੋਟੀਆਂ ਗੱਲਾਂ ਤੇ ਅਮਲ ਕਰਨਾ ਆਰੰਭ ਕਰ ਦਿਓ। ਜੋ ਜ਼ਿੰਦਗੀ ਆਪਣੀ ਸਵਰਗ ਬਣ ਜਾਵੇਗੀ। ਤਾਂ ਜ਼ਿੰਦਗੀ ਆਪਣੀ ਸਵਰਗ ਬਣਾਉਣ ਦੇ ਲਈ ਆਪਾਂ ਦਿਨ ਤਿਉਹਾਰਾਂ ਤੇ ਗੁਰੂ ਘਰ ਜਾਂਦੇ ਹਾਂ, ਕਿਉਂ ਨਾ ਰੋਜ਼ ਅਸੀਂ ਗੁਰੂ ਘਰ ਜਾਈਏ ਤੇ ਜਦੋਂ ਰੋਜ਼ ਹੀ ਗੁਰੂ ਘਰ ਜਾਵਾਂਗੇ ਫਿਰ ਆਪੇ ਦਿਨ ਬਦਲ ਜਾਣਗੇ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਚੰਗੀ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜਰੂਰ ਲਗਵਾ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।